ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਛੋਟੇ ਪਰਿਵਾਰ ਵਾਸਤੇ ਕਲਾਸੀਕਲ ਲੁੱਕ ਦੀ ਕੋਠੀ ਲੈ ਕੇ ਆਏ ਹਾਂ, ਜੋ ਕਿ ਅੱਜ ਕੱਲ੍ਹ ਜ਼ਿਆਦਾਤਰ ਟ੍ਰੈਂਡ ਹੈ ਦੋਸਤੋ ਕਲਾਸੀਕਲ ਕੋਠੀਆਂ ਦਾ। ਉਸੇ ਤਰ੍ਹਾਂ ਦੀ ਇਹ ਵੀ ਇੱਕ ਬਹੁਤ ਸੋਹਣੀ ਕੋਠੀ ਬਣੀ ਹੋਈ ਹੈ, ਜੋ ਕਿ ਕਲਾਸੀਕਲ ਡਿਜ਼ਾਈਨ ਦੇ ਵਿੱਚ, ਤੇ ਇਸ ਦਾ ਏਰੀਆ ਵੀ ਬਹੁਤ ਸੀਮਤ ਹੈ, ਬਹੁਤ ਘੱਟ ਹੈ। ਸੋ ਬਾਈ ਜਿਨ੍ਹਾਂ ਨੇ ਇਹ ਬਣਾਈ ਹੈ, ਠੇਕੇਦਾਰ ਆਪਣੇ ਨਾਲ ਨੇ, ਉਹਨਾਂ ਨੂੰ ਵੀ ਪੁੱਛਾਂਗੇ ਆਪਾਂ, ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜਗਦੀਪ ਸਿੰਘ ਜੀ।
ਜਗਦੀਪ ਸਿੰਘ ਜੀ।
ਹਾਂਜੀ ਹਾਂਜੀ।
ਕਿਹੜਾ ਪਿੰਡ ਜੀ?
ਇੱਥੋਂ ਮੌੜ ਮੰਡੀ, ਮੌੜ ਕਲਾਂ ਤੋਂ ਲੋਕਲ ਹੀ ਹੈ ਜੀ।
ਮੌੜ ਕਲਾਂ ਤੋਂ ਲੋਕਲ। ਬਾਈ ਜੀ, ਇਹ ਕੋਠੀ ਆਪਾਂ ਤਿਆਰ ਕੀਤੀ ਹੈ ਜੀ?
ਹਾਂਜੀ ਹਾਂਜੀ। ਹਾਂਜੀ, ਆਪੇ ਤਿਆਰ ਕੀਤੀ ਜੀ।
ਕਿੰਨੇ ਸਕੁਅਰ ਫੁੱਟ ਹੈ ਜੀ ਇਹ?
ਇਹ ਜੀ ਉੱਪਰ ਥੱਲੇ ਲਾ ਕੇ ਬਿਨਾਂ ਮੋਲਡਿੰਗ ਤੇ ਉੱਪਰਲੀ ਟੇਪਰ ਤੋਂ ਜੀ।
ਹਾਂਜੀ।
ਇਹ ਆਪਣਾ ਤਕਰੀਬਨ 2000 ਸਕੁਅਰ ਫੁੱਟ ਹੈ ਜੀ।
2000। ਨੀਚੇ ਨੀਚੇ ਕਿੰਨਾ ਜੀ?
ਹਾਂਜੀ, ਨੀਚੇ ਬਣਦਾ ਜੀ 1300 ਤੋਂ 1400 ਸਕੁਅਰ ਫੁੱਟ ਜੀ।
1300-1400 ਸਕੁਅਰ ਫੁੱਟ ਨੀਚੇ ਜੀ, 700 700 ਉੱਪਰ ਹੈਗਾ।
ਹਾਂਜੀ ਹਾਂਜੀ। ਹਾਂ ਜੀ।
ਠੀਕ ਹੈ, ਠੀਕ ਹੈ ਜੀ। ਟੋਟਲ 2000 ਹੈ, 22-2300।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਸੋ ਆਜੋ ਦੋਸਤੋ, ਤੁਹਾਨੂੰ ਅੰਦਰੋਂ ਵੀ ਵਿਖਾਵਾਂਗੇ ਆਪਾਂ ਪੂਰੀ ਕੋਠੀ, ਕੀ ਕੀ ਕੰਮ ਹੋ ਚੁੱਕਾ ਹੈ। ਕੋਠੀ ਟੋਟਲ ਕੰਪਲੀਟ ਹੈਗੀ, ਪੱਥਰ ਵਗੈਰਾ ਜੋੜੀ ਵਗੈਰਾ ਦਾ ਕੰਮ ਹੋ ਚੁੱਕਿਆ ਹੈ। ਤੇ ਆਜੋ ਦਿਖਾਉਣੇ ਆ। ਤੇ ਇੱਕ ਵਾਰ ਪੋਰਚ ਦੇ ਵਿੱਚ ਜੋ ਡਿਜ਼ਾਈਨ ਬਣਿਆ ਹੋਇਆ ਪੀਓਪੀ ਦਾ 3D ਤੁਸੀਂ ਵੇਖ ਸਕਦੇ ਹੋ। ਤੇ ਬਾਈ ਜੀ, ਬਾਅਦ ਦੇ ਵਿੱਚ ਤੁਹਾਨੂੰ ਇਹਨਾਂ ਨੂੰ ਬਾਈ ਉਹਨਾਂ ਨੂੰ ਬਾਹਰਲਾ ਐਲੀਵੇਸ਼ਨ ਜ਼ਰੂਰ ਦਿਖਾ ਦਿਓ। ਸੋ ਆਜੋ ਅੰਦਰ ਲੈ ਕੇ ਚੱਲਦੇ ਹਾਂ ਦੋਸਤੋ। ਸੋ ਇਹ ਜੋੜੀਆਂ ਦਾ ਕੰਮ, ਜੋ ਕਿ ਸਮਰੇਕਾ ਲੱਗਿਆ ਹੋਇਆ, ਜੋ ਕਿ ਅੰਦਰੋਂ HDHMR ਦਾ ਬੋਰਡ ਲੱਗਿਆ ਹੋਇਆ ਦੋਸਤੋ ਵਿੱਚ, ਤੇ ਉੱਪਰ ਸਮਰੇਕਾ ਲਗਾਇਆ ਹੋਇਆ ਇਸ ਦੇ। ਸਖਤਾਈ ਬਹੁਤ ਜ਼ਿਆਦਾ ਹੈ ਇਸ ਦੀ, ਜੋ ਕਿ HDHMR ਦੇ ਵਿੱਚ ਜ਼ਿਆਦਾਤਰ ਕੰਮ ਹੋ ਰਿਹਾ ਅੱਜ ਕੱਲ੍ਹ ਵਰਕ, ਤੇ ਉੱਪਰ ਸਮਰੇਕਾ ਹੈਗਾ ਸੇਮ। ਸੋ ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਜੋ ਦੇਖਦੇ ਹੋ ਤੁਸੀਂ ਲੈਫਟ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ ਹੈ। ਆ ਵੇਖੋ, 2x4 ਦੀ ਟਾਈਲ ਲੱਗੀ ਹੋਈ ਹੈ ਜੋ ਸਾਰੀ ਕੋਠੀ ਦੇ ਵਿੱਚ ਸੇਮ ਕਲਰ ਦੀ, ਉੱਪਰ ਵੀ ਤੇ ਨੀਚੇ ਵੀ, ਤੇ ਉੱਪਰ ਡਾਊਨ ਸੀਲਿੰਗ ਦਾ ਵਰਕ ਕੀਤਾ ਹੋਇਆ। ਸਾਹਮਣੇ ਇੱਕ ਵਿੰਡੋ ਰੱਖੀ ਹੋਈ ਹੈ ਦੋਸਤੋ। ਵੈਂਟੀਲੇਸ਼ਨ ਕਾਫੀ ਧਿਆਨ ਰੱਖਿਆ ਗਿਆ, ਜੋ ਕਿ ਹਨੇਰਾ ਨਹੀਂ ਜਾਪਦਾ ਕੋਠੀ ਦੇ ਵਿੱਚ, ਕਾਫੀ ਜ਼ਿਆਦਾ ਚਾਨਣ ਪੈਂਦਾ ਕੋਠੀ ਦੇ ਵਿੱਚ ਬਿਨਾਂ ਲਾਈਟ ਤੋਂ। ਸੋ ਆਪਾਂ ਐਂਟਰ ਹੋ ਚੁੱਕੇ ਹਾਂ ਲੋਬੀ ਦੇ ਵਿੱਚ। ਇਹ ਲੋਬੀ ਦੇ ਬਾਈ ਜੀ, ਲੋਬੀ ਦਾ ਕਿੰਨਾ ਸਾਈਜ਼ ਰਹਿ ਜਾਂਦਾ ਹੈ?
ਇਹ 13 ਬਈ ਲਾ ਲਓ ਜੀ, 13 18 ਦੇ ਕਰੀਬ ਹੈ ਜੀ।
ਹਾਂਜੀ, 13।
13 ਫੁੱਟ ਹੈ ਜੀ ਇਸ ਤਰ੍ਹਾਂ ਪਾਸਾ ਜਾਂਦਾ।
ਅੱਛਾ ਜੀ, 13 ਬਸ ਲਾ ਲਓ 18 ਹੋ ਗਈ, 13 18 ਦੇ ਕਰੀਬ ਹੈ।
ਹਾਂ, 18 ਹੋ ਗਈ।
ਸੋ ਇਸ ਦੇ ਵਿੱਚ ਹੀ ਇੱਧਰ ਸਟੇਅਰ ਜਿਹੜਾ ਲੋਬੀ ਸਟੇਅਰ ਦੀ ਜਗ੍ਹਾ ਹੈਗੀ ਇਹ। ਤੇ ਇੱਧਰ ਜੋ ਵੇਖ ਰਹੇ ਹੋ ਤੁਸੀਂ ਲੈਫਟ ਸਾਈਡ ਤੇ ਦੋਸਤੋ, ਕਿਚਨ ਬਣਿਆ ਹੋਇਆ, ਜੋ ਕਿ ਕਿਚਨ ਦੇ ਵਿੱਚ ਗ੍ਰੇਨਾਈਟ ਵਗੈਰਾ ਦਾ ਕੰਮ ਕੀਤਾ ਗਿਆ, ਜੋ ਕਿ ਬਾਕਸਿੰਗ ਵਗੈਰਾ ਇਹ ਰਹਿੰਦੀ ਹੈ, ਬਾਕਸ ਵਗੈਰਾ ਲੱਗਣੇ ਆ, ਕਾਪਬੋਰਡ ਦਾ ਕੰਮ ਰਹਿੰਦਾ ਹੈ ਦੋਸਤੋ। ਤੇ ਇੱਕ ਵਾਰ ਕੰਪਲੀਟ ਹੋ ਚੁੱਕੀ ਹੈ, ਜੋ ਰਾਈਟ ਸਾਈਡ ਤੇ ਇੱਕ ਲੈਫਟ, ਵਿਚਾਲੇ ਵਾਸ਼ਰੂਮ ਤੇ ਵਾਸ਼ ਬੇਸਿਨ ਦਾ ਏਰੀਆ ਹੈਗਾ। ਸੋ ਇੱਧਰ ਲੈਫਟ ਸਾਈਡ ਤੇ ਮਾਸਟਰ ਤੇ ਬੈਡਰੂਮ ਆ। ਸੋ ਇਸ ਦੇ ਪੀਓਪੀ ਦਾ ਡਿਜ਼ਾਈਨ ਆ ਦੋਸਤੋ, ਉੱਪਰ ਵੇਖ ਸਕਦੇ ਹੋ ਤੁਸੀਂ। ਤੇ ਬੈਕ ਸਾਈਡ ਤੇ ਇੱਕ ਡੋਰ ਰੱਖਿਆ ਹੋਇਆ, ਜੋ ਕਿ ਬੈਕ ਸਾਈਡ ਤੇ ਬਾਈ ਹੋਰਾਂ ਦਾ ਪੁਰਾਣਾ ਘਰ ਹੈ, ਜੋ ਕਿ ਬੈਕ ਸਾਈਡ ਤੇ ਕਿਚਨ ਵਗੈਰਾ ਵੀ ਬਣਾਉਣ ਦੀ ਸਲਾਹ ਗਈ ਆਰਜੀ, ਜੋ ਕਿ ਆਪਾਂ ਕਹਿ ਸਕਦੇ ਹਾਂ ਪਿੰਡਾਂ ਦੇ ਵਿੱਚ ਹੁੰਦੀ ਹੈ। ਸੋ ਉਸ ਵਾਸਤੇ ਇੱਕ ਡੋਰ ਰੱਖਿਆ।
ਤੇ ਇੱਧਰ ਵਿਚਾਲੇ ਵਾਸ਼ਰੂਮ ਅਟੈਚ ਹੈਗਾ, ਜੋ ਕਿ ਕਾਮਨ ਤੌਰ ਤੇ ਯੂਜ਼ ਕਰਦੇ ਹਾਂ ਆਪਾਂ, ਕਿਸੇ ਰੂਮ ਨਾਲ ਅਟੈਚ ਨਹੀਂ ਕੀਤਾ ਇਹ। ਸੋ ਦਿਖਾ ਦਿਓ ਬਾਈ, ਕਲਰ ਸੇਮ ਕੰਬੀਨੇਸ਼ਨ ਆ ਜੋ ਕਿ ਕਲਰ ਦਾ, ਟਾਈਲ ਵਗੈਰਾ ਜੋ ਵਰਕ ਹੋਇਆ ਹੋਇਆ ਸਾਰਾ ਸੇਮ ਕਲਰ ਦਾ ਹੋਇਆ ਹੋਇਆ। ਸੋ ਇੱਧਰ ਵਾਸ਼ ਬੇਸਿਨ ਦਾ ਏਰੀਆ ਆ ਗਿਆ ਇਹ, ਨੀਚੇ ਕਪਬੋਰਡ ਵਗੈਰਾ ਵਧੀਆ, ਬਹੁਤ ਵਧੀਆ ਕੰਮ ਹੋਇਆ ਹੋਇਆ ਦੋਸਤੋ। ਸੋ ਇੱਥੇ ਵੀ ਟਾਈਲ ਵਗੈਰਾ ਚੜਾਈ ਹੋਈ ਹੈ, ਜੋ ਕਿ ਵਾਲ ਤੇ ਤੁਸੀਂ ਦੇਖ ਸਕਦੇ ਹੋ ਸਲਾਬ ਵਗੈਰਾ ਤੋਂ ਸਿੱਟ ਵਗੈਰਾ ਪੈਂਦੀ ਹੈ ਨਾ, ਉਸ ਤੋਂ ਦਿੱਕਤ ਹੋ ਜਾਂਦੀ ਹੈ। ਸੋ ਇੱਧਰ ਇੱਕ ਬੈਡਰੂਮ ਇੱਧਰ ਆ ਗਿਆ। ਬਾਈ ਜੀ, ਇਸ ਦਾ ਸਾਈਜ਼ ਘੱਟ ਲੱਗ ਰਿਹਾ ਥੋੜਾ ਉਹਦੇ ਨਾਲੋਂ।
ਇਹ 13 11 ਚ ਜੀ।
13 11 ਦਾ ਜੀ, ਠੀਕ ਹੈ ਜੀ। ਸੋ ਬੈਕ ਸਾਈਡ ਤੇ ਇਸ ਦਾ ਵੀ ਇੱਕ ਡੋਰ ਰੱਖਿਆ ਹੋਇਆ ਹੈ, ਜੋ ਕਿ
ਇਹ ਅਟੈਚ ਹੈ ਜੀ ਬਾਥਰੂਮ।
ਅਟੈਚ ਹੈ ਜੀ ਵਾਸ਼ਰੂਮ।
ਹਾਂਜੀ, ਬਾਥਰੂਮ ਅਟੈਚ ਹੈ ਜੀ ਇਹਦਾ।
ਅੱਛਾ ਜੀ, ਬਾਹਰੋਂ ਲੌਕ ਹੈ ਜੀ ਉਹਦੇ।
ਇਹ ਬਾਹਰ ਹਾਂਜੀ, ਲੌਕ ਲੱਗਿਆ ਹੋਇਆ।
ਹਾਂ ਠੀਕ ਹੈ, ਇਸ ਨਾਲ ਵਾਸ਼ਰੂਮ ਅਟੈਚ ਹੈ ਦੋਸਤੋ। ਸੋ ਉੱਪਰ ਇਸ ਦੇ ਵੀ ਪੀਓਪੀ ਦਾ ਵਰਕ ਹੋਇਆ ਹੋਇਆ ਜੋ ਤੁਸੀਂ ਦੇਖ ਸਕਦੇ ਹੋ, ਤੇ ਪੇਂਟ ਵਗੈਰਾ ਹੋ ਚੁੱਕਿਆ ਹੈ। ਸੋ ਕੰਮ ਕੰਪਲੀਟ ਹੈ ਕੋਠੀ ਦਾ, ਜੋ ਕਿ ਉੱਪਰੋਂ ਹੀ ਵਿਖਾ ਦਿੰਦੇ ਆ ਜੋ। ਸੋ ਆਹ ਦੇਖ ਸਕਦੇ ਹੋ ਤੁਸੀਂ ਜੋ ਕਿ ਪੌੜੀ ਵਗੈਰਾ ਦਾ ਕੰਮ, ਜੋ ਕਿ ਦੇਖ ਸਕਦੇ ਹੋ ਤੁਸੀਂ ਗ੍ਰਿਲ ਵਗੈਰਾ ਦੋਸਤੋ, ਇਹ ਸਪੈਸ਼ਲ ਮਿਲ ਜਾਂਦਾ ਹੁੰਦਾ, ਜੋ ਕਿ ਪਾਵਾ ਵਗੈਰਾ ਕਹਿ ਸਕਦੇ ਹਾਂ ਆਪਾਂ। ਉੱਪਰ ਇੱਥੇ ਜੋ ਲਗਾਉਣੇ ਹੁੰਦੇ ਆਪਾਂ ਕਣਚ ਵਗੈਰਾ ਦਾ ਕੁਝ ਵੀ ਅਲੱਗ ਤੋਂ ਵੀ ਲੈ ਸਕਦੇ ਹੁੰਦੇ ਆ। ਸੋ ਇਸ ਦੇ ਵਿੱਚ ਇੱਥੋਂ ਗ੍ਰਿਲ ਫਿਕਸ ਹੋ ਜਾਂਦੀ ਹੈ ਇਹਦੇ ਨਾਲ, ਤੇ ਪੌੜੀ ਦੇ ਵਿੱਚ ਗ੍ਰੇਨਾਈਟ ਦਾ ਵਰਕ ਕੀਤਾ ਹੋਇਆ ਹੈ। ਇਹ ਸਟੀਲ ਦੀ ਸਾਰੀ ਗ੍ਰਿਲ ਲੱਗੀ ਹੋਈ ਹੈ, ਜੋ ਕਿ ਰੇਲਿੰਗ ਕਹਿ ਸਕਦੇ ਹਾਂ ਆਪਾਂ ਇਸ ਨੂੰ। ਸੋ ਵਧੀਆ ਕੰਮ ਹੋਇਆ ਹੋਇਆ ਦੋਸਤੋ, ਤੇ ਛੋਟੇ ਪਰਿਵਾਰ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਡਿਜ਼ਾਈਨ ਹੈ ਇਹ, ਜੋ ਕਿ ਜਾਇਜ਼ ਜਾਇਜ਼ ਇੱਕ ਏਰੀਆ ਦਾ, ਜ਼ਿਆਦਾ ਖਿਲਾਰਾ ਨਹੀਂ ਹੈਗਾ ਦੋਸਤੋ, ਜੋ ਕਿ ਛੋਟੇ ਪਰਿਵਾਰਾਂ ਵਾਸਤੇ 5-4 ਮੈਂਬਰ ਹੁੰਦੇ ਨੇ ਜਿਹਨਾਂ ਦੇ, ਉਹਨਾਂ ਵਾਸਤੇ ਬਹੁਤ ਵਧੀਆ ਡਿਜ਼ਾਈਨ ਹੈ। ਸੋ ਬਾਹਰ ਇਹ ਬਰਾਂਡਾ ਹੈਗਾ, ਜੋ ਕਿ ਅੰਦਰ ਤੁਸੀਂ ਵੇਖ ਰਹੇ ਹੋ। ਇੱਥੇ ਇਹਨੂੰ ਰੂਮ ਤੌਰ ਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ ਤੇ ਉੱਦਾਂ ਬਰਾਂਡਾ ਵੀ ਕਹਿ ਸਕਦੇ ਹਾਂ, ਮੰਜਾ ਵਗੈਰਾ ਡਾਹ ਸਕਦੇ ਹਾਂ, ਕੁਰਸੀ ਵਗੈਰਾ ਤੇ ਸੋਫਾ ਵਗੈਰਾ ਵੀ ਲੱਗ ਸਕਦਾ ਇਸ ਨੂੰ। ਸੋ ਪਹਿਲਾਂ ਆਪਾਂ ਬੈਕ ਸਾਈਡ ਤੇ ਦਿਖਾ ਦਿੰਦੇ ਹਾਂ ਤੁਹਾਨੂੰ, ਜੋ ਕਿ ਬੈਕ ਸਾਈਡ ਆ ਥੋੜੀ ਓਪਨ ਰੱਖੀ ਹੋਈ ਹੈਗੀ। ਤੇ ਇੱਧਰ ਵਾਸ਼ਰੂਮ, ਇੱਧਰ ਜੋ ਕਿ ਆਪਾਂ ਆਮ ਜੋ ਕਿ ਰਿਸ਼ਤੇਦਾਰ ਆਉਂਦਾ ਜਾਂ ਕੋਈ ਉੱਪਰ ਬੈਠ ਜਾਂਦਾ ਹੁੰਦਾ, ਉਹਨਾਂ ਵਾਸਤੇ ਰੱਖਿਆ ਦੋਸਤੋ। ਆਪਾਂ ਕਦੋਂ ਵੀ ਕਿਸੇ ਵੀ ਟਾਈਮ ਇਹ ਯੂਜ਼ ਕਰ ਸਕਦੇ ਹਾਂ। ਨਾਲ ਉੱਪਰ ਫਸਟ ਫਲੋਰ ਦੇ ਉੱਤੇ ਕੋਈ ਅਟੈਚ ਨਹੀਂ ਕੀਤਾ ਵਾਸ਼ਰੂਮ। ਸੋ ਇੱਥੇ ਪੌੜੀ ਚੜ੍ਹ ਜਾਣੀ ਹੈ, ਜੋ ਬੈਕ ਸਾਈਡ ਤੇ ਪੌੜੀ ਦਾ ਕੰਮ ਰਹਿੰਦਾ। ਤੇ ਆ ਵੇਖ ਸਕਦੇ ਹੋ ਤੁਸੀਂ ਮੋਲਡਿੰਗ ਵਗੈਰਾ, ਜੋ ਕਿ ਉੱਪਰ ਟਾਈਲ ਵਗੈਰਾ ਦਾ ਵਰਕ ਹੋਣਾ, ਥੋੜਾ ਕੰਮ ਰਹਿੰਦਾ ਦੋਸਤੋ। ਤੇ ਆ ਵੀ ਬਹੁਤ ਵਧੀਆ ਚੀਜ਼ ਲੱਗੀ ਹੋਈ ਹੈ, ਜੋ ਕਿ ਲਾਈਟਿੰਗ ਵਗੈਰਾ, ਜੋ ਕਿ ਕੋਠੀ ਨੂੰ ਇੱਕ ਵਧੀਆ ਅਟਰੈਕਟਿਵ ਲੁੱਕ ਦਿੰਦੀ ਹੈਗੀ। ਸੋ ਆਜੋ ਫਰੰਟ ਦਿਖਾ ਦਿੰਦਾ ਤੁਹਾਨੂੰ ਆਪਾਂ ਹੁਣ। ਐਂਟਰ ਹੋ ਗਏ ਬਾਹਰ, ਜੋ ਕਿ ਪੋਰਚ ਹੈਗਾ ਇੱਕ, ਤੇ ਬਾਲਕੋਨੀ ਵੀ ਕਹਿ ਸਕਦੇ ਹਾਂ ਇਸ ਨੂੰ। ਫਸਟ ਫਲੋਰ ਦੇ ਉੱਪਰ ਆ ਚੁੱਕੇ ਹਾਂ। ਫਸਟ ਫਲੋਰ ਦੇ ਉੱਪਰ ਥੋੜਾ ਏਰੀਆ ਹੀ ਹੈ, ਜਸਟ ਕਵਰ ਕੀਤਾ ਹੋਇਆ, ਜੋ ਕਿ ਪੌੜੀਆਂ ਦਾ ਏਰੀਆ। ਤੇ ਫਰੰਟ ਤੋਂ ਲੁੱਕ ਦਿਖਾ ਦੇ ਬਾਈ, ਬਹੁਤ ਸੋਹਣੀ ਮੋਲਡਿੰਗ ਵਗੈਰਾ ਹੋਈ ਹੋਈ ਹੈ ਦੋਸਤੋ। ਤੇ ਸਾਹਮਣੇ ਜੋ ਦੇਖ ਸਕਦੇ ਹੋ ਤੁਸੀਂ, ਇੱਥੇ ਗ੍ਰਿਲ ਲੱਗਣੀ ਹੈਗੀ ਸਾਰੇ ਦੇ ਵਿੱਚ, ਬੈਕ ਸਾਈਡ ਤੇ ਵੀ ਗ੍ਰਿਲ ਦਾ ਕੰਮ ਰਹਿੰਦਾ ਹੈਗਾ। ਤੇ ਜੋ ਦੇਖ ਸਕਦੇ ਹੋ ਤੁਸੀਂ ਗਲਾਈ ਵਗੈਰਾ ਉਹ ਦਿੱਤੀ ਹੋਈ ਹੈ ਜੋ ਬਰਾਂਡਿਆਂ ਨੂੰ, ਇਹਨਾਂ ਨੂੰ ਬਹੁਤ ਸੋਹਣੀ ਗਲਾਈ ਦਿੱਤੀ ਹੋਈ ਹੈ ਦੋਸਤੋ। ਇਹੀ ਕੰਮ ਜੋ ਕਿ ਦਿੰਦਾ ਇੱਕ ਅਸਲ ਕਾਰੀਗਰ ਦੀ ਇਹੀ ਪਹਿਚਾਣ ਹੁੰਦੀ ਹੈ, ਜੋ ਕਿ ਕੋਰਾਂ ਵਗੈਰਾ ਦੇਖ ਰਹੇ ਹੋ ਤੁਸੀਂ, ਬਹੁਤ ਸੋਹਣੀਆਂ ਕੋਰਾਂ ਵਗੈਰਾ ਬਣਾਈਆਂ ਹੋਈਆਂ। ਹਰ ਇੱਕ ਮਿਸਤਰੀ ਤੋਂ ਇਹ ਚੀਜ਼ ਇੱਕੋ ਜਿਹੀ ਸੇਮ ਨਹੀਂ ਬਣਦੀ, ਅਲੱਗ-ਅਲੱਗ ਫਰਕ ਰਹਿ ਜਾਂਦਾ ਹੁੰਦਾ। ਸੋ ਇਹੀ ਕਾਰੀਗਰੀ ਹੁੰਦੀ ਹੈਗੀ ਜੋ ਕਿ ਆਪਾਂ ਇੱਕ ਪਹਿਚਾਣ ਹੁੰਦੀ ਹੈਗੀ ਅਸਲ ਕਾਰੀਗਰ ਦੀ। ਸੋ ਆਪਾਂ ਨੂੰ ਬਹੁਤ ਲੋੜ ਹੁੰਦੀ ਹੈ ਸੇਮ ਸੇਮ ਜਿਹੇ ਜਿਹਾ ਕਿ ਆਰਕੀਟੈਕਟ ਆਪਾਂ ਨੂੰ ਵਧੀਆ ਮਿਲਦਾ, ਤਾਂ ਉਸ ਦੇ ਨਾਲ ਠੇਕੇਦਾਰ ਦਾ ਤਜਰਬੇਕਾਰ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਫੇਰ ਹੀ ਆਪਣਾ ਮਕਾਨ ਵਧੀਆ ਬਣਦਾ ਤੇ ਸੋਹਣਾ ਬਣਦਾ। ਦੋਸਤੋ, ਕਿਵੇਂ ਲੱਗਿਆ ਇਹ ਕੋਠੀ ਦਾ ਡਿਜ਼ਾਈਨ? ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ Punjab Pb31 channel ਨੂੰ ਸਬਸਕ੍ਰਾਈਬ ਕਰ ਲਿਓ, ਉਸ ਤੇ ਆਪਾਂ ਪੂਰੀ ਵੀਡੀਓ ਪਾਵਾਂਗੇ। ਧੰਨਵਾਦ ਜੀ।